ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਸੂਬੇ ਭਰ ਦੇ ਵੱਖ-ਵੱਖ ਹਲਕਿਆਂ ਦਾ ਦੌਰਾ ਕਰਕੇ ਪਾਰਟੀ ਵਰਕਰਾਂ ਨੂੰ ਲਾਮਬੰਦ ਕੀਤਾ ਜਾ ਰਿਹਾ ਹੈ। ਇਸੇ ਨੂੰ ਮੁੱਖ ਰੱਖਦਿਆਂ ਸੁਖਬੀਰ ਬਾਦਲ ਹਲਕਾ ਜਲਾਲਾਬਾਦ ਪਹੁੰਚੇ, ਜਿੱਥੇ ਉਹਨਾਂ ਨੇ ਵਰਕਰਾਂ ਦੇ ਨਾਲ ਮੁਲਾਕਾਤ ਕੀਤੀ। ਸੋ ਵੱਡੀ ਗਿਣਤੀ ਦੇ ਵਿੱਚ ਵਰਕਰਾਂ ਦਾ ਇੱਥੇ ਜੋ ਹੈ ਇਕੱਠ ਨਜ਼ਰ ਆਇਆ। ਸੁਖਬੀਰ ਸਿੰਘ ਬਾਦਲ ਨੇ ਇਸ ਦੌਰਾਨ ਸੰਬੋਧਨ ਕਰਦੇ ਹੋਏ ਮੌਜੂਦਾ ਪੰਜਾਬ ਸਰਕਾਰ ਨੂੰ ਨਿਸ਼ਾਨੇ ਤੇ ਲਿਆ। ਉਹਨਾਂ ਨੇ ਕਿਹਾ ਕਿ ਕਾਂਗਰਸ ਜੋ ਵਾਅਦੇ ਕਰਕੇ ਸੱਤਾ ਦੇ ਵਿੱਚ ਆਈ ਸੀ, ਉਹਨਾਂ ਤੋਂ ਇੱਕ ਵੀ ਵਾਅਦਾ ਦੋ ਸਾਲ ਬੀਤ ਜਾਣ ਦੇ ਬਾਵਜੂਦ ਵੀ ਮੁਕੰਮਲ ਨਹੀਂ ਕੀਤਾ ਗਿਆ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਲੋਕਾਂ ਨੇ ਜੋ ਹੈ ਕਾਂਗਰਸ ਨੂੰ ਸਬਕ ਸਿਖਾਉਣ ਦਾ ਮਨ ਬਣਾ ਲਿਆ।
ਦੋ ਸਾਲ ਹੋ ਗਏ ਕੈਪਟਨ ਦੇ ਰਾਜ ਨੂੰ। ਉਹ ਕੈਪਟਨ ਜੀ ਨੇ ਝੂਠੀ ਸਹੁੰ ਖਾ ਕੇ ਜਨਤਾ ਨੂੰ ਗੁੰਮਰਾਹ ਕਰਕੇ ਆਪਣੀ ਕੁਰਸੀ ਸੰਭਾਲੀ। ਜਿਹੜਾ ਇਨਸਾਨ ਗੁਟਕਾ ਸਾਹਿਬ ਦੀ ਝੂਠੀ ਸਹੁੰ ਖਾ ਸਕਦਾ ਹੈ, ਇਹ ਤੋਂ ਮਾੜਾ ਇਨਸਾਨ ਕੋਈ ਨਹੀਂ ਹੋ ਸਕਦਾ। ਗਿਆਰਾਂ ਸੌ ਕਾਰਡ ਆਟਾ ਦਾਲ ਦਾ ਕੱਲਾ ਹੀ ਅਰਨੀ ਵਾਲੇ ਮੰਡੀ ਤੋਂ ਕੱਟਿਆ, ਗਿਆਰਾਂ ਸੌ ਕੱਟਤਾ ਇਹਨਾਂ ਨੇ। ਤੇ ਜਲਾਲਾਬਾਦ ਹਲਕੇ ਤੋਂ ਸੋਲਾਂ ਹਜ਼ਾਰ ਪਰਿਵਾਰਾਂ ਨੂੰ ਜਿਹੜੇ ਆਪਾਂ ਦਿੰਦੇ ਸੀ ਆਟਾ ਦਾਲ, ਉਹ ਇਹਨਾਂ ਨੂੰ ਬੰਦ ਕਰ ਦਿੱਤਾ। ਸ਼ਗਨ ਬੰਦ, ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ ਬੰਦ, ਜਿਹੜਾ ਸੀਵਰੇਜ ਦਾ ਕੰਮ ਮੈਂ ਸ਼ੁਰੂ ਕੀਤਾ ਸੀ ਉਹ ਬੰਦ, ਕਾਲਜ ਬੰਦ, ਜਿਹੜੇ ਅਸੀਂ ਲੜਕੀਆਂ ਨੂੰ ਸਾਈਕਲ ਦਿੰਦੇ ਸੀ ਬਾਰ੍ਹਵੀਂ ਕਲਾਸ ਗਿਆਰ੍ਹਵੀਂ ਨੂੰ ਸਾਈਕਲ ਦੇਣੇ ਬੰਦ, ਸੇਵਾ ਕੇਂਦਰ ਮੈਂ ਖੋਲ੍ਹੇ ਸੀ ਬੰਦ, ਖੇਡਾਂ ਦਾ ਸਮਾਨ ਜਿੰਮ ਦਿੰਦੇ ਸੀ ਬੰਦ, ਗ੍ਰਾਂਟ ਬੰਦ ਪਿੰਡਾਂ ਨੂੰ ਸ਼ਹਿਰਾਂ 'ਚ। ਮੈਨੂੰ ਲੱਗਦਾ ਕੋਈ ਚੀਜ਼ ਚਾਲੂ ਤਾਂ ਕੀ ਕਰਨੀ, ਸਾਰਾ ਕੁਝ ਹੀ ਬੰਦ। ਮੁੱਖ ਮੰਤਰੀ ਤੀਰਥ ਯਾਤਰਾ ਸ਼ੁਰੂ ਕੀਤੀ ਸੀ, ਉਹ ਵੀ ਬੰਦ। ਕੀ ਆਪਾਂ ਇਹੋ ਜਿਹਾ ਮੁੱਖ ਮੰਤਰੀ ਚਾਹੁੰਦੇ? ਮੈਨੂੰ ਲੱਗਦਾ ਇਕੱਲੇ ਜਲਾਲਾਬਾਦ ਹਲਕੇ ਤਕਰੀਬਨ ਹਜ਼ਾਰ ਕਰੋੜ ਰੁਪਈਆ ਮੈਂ ਲਾਇਆ, ਹਜ਼ਾਰ ਕਰੋੜ ਰੁਪਈਆ, ਕੋਈ ਸੋਚ ਨਹੀਂ ਸਕਦਾ ਸੀ। ਹੁਣ ਮੈਂ ਕਹਿਣਾ ਚਾਹੁੰਦਾ, ਪ੍ਰਮਾਤਮਾ ਮਿਹਰ ਕਰੇ, ਆਪਣੀ ਸਰਕਾਰ ਆ ਜਾਏ, ਜਲਾਲਾਬਾਦ ਹਲਕੇ 'ਚ ਕੋਈ ਗਰੀਬ ਦਾ ਮਕਾਨ ਕੱਚਾ ਨਹੀਂ ਹੋਊਗਾ, ਸਾਰੇ ਪੱਕੇ ਬਣਾ ਦਾਂਗੇ। ਅੱਛਾ ਇੱਕ ਦੱਸਿਓ, ਉਹ ਟੋਪੀ ਵਾਲਾ ਤਾਂ ਖਹਿੜਾ ਛੁੱਟ ਗਿਆ ਕਿ ਨਹੀਂ ਆਪਣੇ ਹਲਕੇ 'ਚ? ਹੁਣ ਤਾਂ ਨਹੀਂ ਕੋਈ ਆਮ ਆਮ ਆਪ ਵਾਲਾ ਕੋਈ ਫਿਰਦਾ ਹੁਣ ਨਾ, ਹੁਣ ਕਿਤੇ ਹੋਰ ਲਾਰਿਆਂ ਜਾ ਜਿਓ। ਹਾਂ ਅੱਛਾ ਇੱਕ ਦੱਸਿਓ, ਉਹ ਮੈਂ ਕੰਧਾਂ 'ਚ ਦੇਖ ਰਿਹਾ ਸੀ, ਮੈਂ ਪਿੰਡ ਜਾ ਰਿਹਾ ਸੀ, ਲਿਖਿਆ ਸੀ ਚਾਹੁੰਦਾ ਹੈ ਪੰਜਾਬ ਕੈਪਟਨ ਦੀ ਸਰਕਾਰ। ਚਾਹੁੰਦਾ ਹੈ ਪੰਜਾਬ ਅੱਜ ਕੱਲ੍ਹ ਕਿ ਨਹੀਂ? ਨਹੀਂ ਪੱਕਾ ਰੋਂਦਾ ਹੈ ਪੰਜਾਬ ਕੈਪਟਨ ਦੀ ਸਰਕਾਰ ਨੂੰ। ਅੱਠ ਤਰੀਕ ਨੂੰ, ਇਸ ਮਹੀਨੇ ਦੀ ਅੱਠ ਤਰੀਕ ਨੂੰ ਕੋਡ ਲੱਗ ਜਾਣਾ, ਇਲੈਕਸ਼ਨ ਕੋਡ ਸ਼ੁਰੂ ਹੋ ਜਾਣਾ। ਅਗਲੇ ਮਹੀਨੇ ਦੀ ਦਸ ਤਰੀਕ ਤੱਕ ਪਾਰਲੀਮੈਂਟ ਦਾ ਇਲੈਕਸ਼ਨ ਹੋ ਜਾਣਾ ਹੈ ਪੰਜਾਬ ਦਾ।
ਆਪਾਂ ਇੱਥੋਂ ਐਮਪੀ ਚੁਣਨਾ, ਜਿਹੜਾ ਐਮਪੀ ਆਪਣੀ ਅਗਵਾਈ ਕਰੇ, ਉੱਥੇ ਦੇਸ਼ ਦਾ ਪ੍ਰਧਾਨ ਮੰਤਰੀ ਚੁਣਨਾ ਆਪਾਂ। ਉਹਨਾਂ ਨੇ ਆਪਣੇ ਬੰਬ ਸੁੱਟਿਆ, ਆਪਣੇ ਪ੍ਰਧਾਨ ਮੰਤਰੀ ਨੇ ਜਾ ਕੇ ਉੱਥੇ ਜਹਾਜ਼ ਭੇਜ ਕੇ ਢਾਲੇ ਉਹਨਾਂ ਨੂੰ। ਤੁਸੀਂ ਦੇਖ ਲਓ, ਪਾਇਲਟ ਜਿਹੜਾ ਵਾਪਸ ਆਇਆ, ਦੁਨੀਆ 'ਚ ਮਿਸਾਲ ਨਹੀਂ ਹੈ ਜਿੱਥੇ ਅਠਤਾਲੀ ਘੰਟੇ ਦੇ ਅੰਦਰ ਦੁਸ਼ਮਣ ਤੁਹਾਨੂੰ ਪਾਇਲਟ ਦੇ ਦੇ, ਕਿਉਂਕਿ ਦੁਸ਼ਮਣ ਡਰਦਾ। ਜਿਹੜੇ ਪੰਜ ਕਿੱਲੇ ਤੋਂ ਥੱਲੇ ਕਿਸਾਨ ਹੈ, ਛੋਟੇ ਕਿਸਾਨ ਹੈ, ਹੁਣ ਤੁਹਾਨੂੰ ਛੇ ਹਜ਼ਾਰ ਰੁਪਇਆ ਸਾਲ ਦਾ ਤੁਹਾਨੂੰ ਆਪਣੇ ਖਾਤੇ 'ਚ ਆਊਗਾ, ਜਿਹੜਾ ਪੰਜ ਕਿੱਲੇ ਤੋਂ ਥੱਲੇ ਜਿਹੜੇ ਗਰੀਬ ਕਿਸਾਨ ਹੈ। ਮੈਂ ਹੈਰਾਨ ਹਾਂ ਕੈਪਟਨ ਅਮਰਿੰਦਰ ਸਿੰਘ ਤੇ। ਸੈਂਟਰ ਨੇ, ਪ੍ਰਧਾਨ ਮੰਤਰੀ ਨੇ ਇੱਕ ਨਵੀਂ ਸਕੀਮ ਯੋਜਨਾ ਕੱਢੀ ਕਿ ਪੰਜ ਲੱਖ ਤੱਕ ਬੀਮਾ, ਸਿਹਤ ਦਾ ਬੀਮਾ ਸੈਂਟਰ ਕਰਾ ਰਹੀ ਸੀ। ਤੁਸੀਂ ਹੈਰਾਨ ਰਹਿ ਜਾਓ, ਕੈਪਟਨ ਅਮਰਿੰਦਰ ਸਿੰਘ ਨੇ ਉਹ ਲਾਗੂ ਹੀ ਨਹੀਂ ਕੀਤਾ। ਜਦੋਂ ਆਪਣੀ ਸਰਕਾਰ ਦਿੱਲੀ 'ਚ ਰਹੀ, ਸੱਜਣ ਕੁਮਾਰ ਜੀ ਨੇ ਚੌਂਤੀ ਸਾਲ ਆਪਣੇ ਪਹਿਲੇ ਆਪਣੇ ਸਿੱਖ ਭੈਣ ਭਰਾਵਾਂ ਦਾ ਕਤਲੇਆਮ ਕਰਾਇਆ, ਜਿਹੜੀ ਕਾਂਗਰਸ ਬਚਾਉਂਦੀ ਰਹੀ, ਤੁਹਾਡੀ ਸਰਕਾਰ ਨੇ ਉਹਨੂੰ ਜੇਲ੍ਹਾਂ 'ਚ ਧੱਕਿਆ, ਜਿਹੜਾ ਅੱਜ ਤੱਕ ਨਹੀਂ ਕੋਈ ਧੱਕ ਸਕਿਆ। ਕਰਤਾਰਪੁਰ ਸਾਹਿਬ ਦਾ ਲਾਂਘਾ ਮਨਜ਼ੂਰ ਕਰਕੇ ਕੰਮ ਚਾਲੂ ਚਲਾਤਾ, ਅਗਲੇ ਸਾਲ ਤੁਸੀਂ ਆਪਣੇ ਅੱਖੀਆਂ ਆਪਣੇ ਆਪ ਜਾ ਕੇ ਉੱਥੇ ਦਰਸ਼ਨ ਕਰ ਸਕੋਗੇ। ਇਹ ਜਿਹੇ ਫੈਸਲੇ ਹੋਏ ਐ। ਇੱਧਰ ਅਮਰਿੰਦਰ ਸਿੰਘ ਮੁੱਖ ਮੰਤਰੀ ਸੁੱਤਾ ਪਿਆ। ਕਿਸੇ ਨੇ ਦੇਖਿਆ ਕਿਤੇ ਅਮਰਿੰਦਰ ਸਿੰਘ? ਆ ਪਾਰਲੀਮੈਂਟ ਇਲੈਕਸ਼ਨ ਤੁਸੀਂ ਲੜਨਾ, ਕਿਉਂਕਿ ਮੈਨੂੰ ਪੂਰੇ ਪੰਜਾਬ ਜਾਣਾ ਪੈਣਾ, ਮੈਂ ਤੁਹਾਡੇ ਪਿੰਡ ਪਿੰਡ ਆ ਨਹੀਂ ਸਕਦਾ। ਉਮੀਦਵਾਰ ਅਸੀਂ ਦਸ ਦਸ ਤੇ ਪੰਦਰਾਂ ਤਰੀਕ ਤੱਕ ਦੇ ਦਾਂਗੇ ਤੁਹਾਨੂੰ, ਤੁਸੀਂ ਲੜਾਈ ਲੜਨੀ ਹੈ। ਤੇਰਾਂ ਦੀ ਤੇਰਾਂ ਸੀਟਾਂ ਜਿੱਤਣੀਆਂ ਜ਼ਰੂਰੀ ਹੈ। ਸੁੱਤੇ ਹੋਏ ਰਾਜੇ ਨੂੰ ਜਗਾਉਣਾ ਬੜਾ ਜ਼ਰੂਰੀ ਹੈ। ਤੁਸੀਂ ਹਰ ਵਾਰ ਮੇਰੇ ਸਿਰ ਤੇ ਹੱਥ ਰੱਖਿਆ। ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ, ਆਪਣੇ ਆਪਣੇ ਹੁੰਦੇ ਆ, ਜੋ ਮਰਜ਼ੀ ਕਹਿ ਦੇਣ। ਆ ਲਾਰੇ ਲਾਉਣ ਵਾਲੇ ਤੁਹਾਨੂੰ ਬਹੁਤ ਮਿਲਣਗੇ, ਦਿਲ ਨਾਲ ਸੇਵਾ ਕਰਨ ਵਾਲੇ ਬੜੇ ਇੱਕ ਦੋ ਹੀ ਹੁੰਦੇ ਆ।